ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ, ਉਹਨਾਂ ਦੇ ਮੈਂਬਰ ਗੁਲਜ਼ਾਰ ਸਿੰਘ ਬੋਬੀ, ਉਹ ਅੱਜ ਸੁਨਾਮ ਪਹੁੰਚੇ ਨੇ ਅਤੇ ਉਹਨਾਂ ਨੇ ਦਲਿਤ ਭਾਈਚਾਰੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਚਾਹੇ ਉਹ ਜਾਤੀ ਸਰਟੀਫਿਕੇਟ ਦੀ ਹੋਵੇ, ਚਾਹੇ ਉਹ ਸਕਾਲਰਸ਼ਿਪ ਦੀ ਹੋਵੇ ਜਾਂ ਕਿਤੇ ਜਾਤੀ ਵਿਤਕਰੇਬਾਜ਼ੀ ਦੀ ਹੋਵੇ, ਉਹਨਾਂ ਸਮੱਸਿਆਵਾਂ ਨੂੰ ਉਹਨਾਂ ਨੇ ਗੰਭੀਰਤਾ ਦੇ ਨਾਲ ਸੁਣਿਆ ਗਾ ਅਤੇ ਦਲਿਤ ਭਾਈਚਾਰੇ ਨੂੰ ਉਹਨਾਂ ਸਮੱਸਿਆਵਾਂ ਦੇ ਹੱਲ ਕਰਨ ਲਈ ਭਰੋਸਾ ਵੀ ਦਿੱਤਾ ਗਾ। ਅਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਾਫੀ ਲੋਕ ਨੇ ਜਿਹੜੇ ਭੀਮ ਆਰਮੀ ਅਤੇ ਦਾਸ ਫਾਊਂਡੇਸ਼ਨ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅੱਜ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅੱਜ ਉਹਨਾਂ ਨੇ ਜਿਹੜੀਆਂ ਸਮੱਸਿਆਵਾਂ ਨੂੰ ਸੁਣਿਆ।
ਦਾ ਕੀ ਕਹਿਣਾ ਗਾ? ਲੋਕ ਸ਼ਿਕਾਇਤਾਂ ਲੈ ਕੇ ਆਏ ਨੇ ਤੇ ਤੁਸੀਂ ਕੀ ਉਹਨਾਂ ਨੂੰ ਵਿਸ਼ਵਾਸ ਦਿਵਾ ਰਹੇ ਹੋ?
ਦੇਖੋ ਜੀ, ਮੈਂ ਸੁਨਾਮ ਦੇ ਵਿੱਚ ਆਇਆ। ਇਸ ਟਾਈਮ ਮੈਂ ਬੈਠਾ, ਮੌਜੂਦ ਬੈਠਾ ਸੁਨਾਮ ਦੇ ਵਿੱਚ। ਬਹੁਤ ਸਾਰੇ ਮੇਰੀ ਕਮਿਊਨਿਟੀ ਦੇ ਦਲਿਤ ਭਾਈਚਾਰਾ ਮੇਰੇ ਲਈ ਸ਼ਿਕਾਇਤਾਂ ਲੈ ਕੇ ਆਇਆ। ਬਹੁਤ ਸਾਰੀਆਂ ਇਹਨਾਂ ਨੂੰ ਤਕਲੀਫਾਂ ਨੇ, ਬਹੁਤ ਸਾਰੀਆਂ ਇਹ ਸ਼ਿਕਾਇਤਾਂ ਲਈ ਬੈਠੇ ਨੇ ਤੇ ਕਿਸੇ ਨੂੰ ਸਰਟੀਫਿਕੇਟਾਂ ਦੀ ਹੈ, ਕਿਸੇ ਨੂੰ ਸਕਾਲਰਸ਼ਿਪ ਦੀ ਹੈ, ਕਿਸੇ ਨੂੰ ਵਜ਼ੀਫੇ ਦੀ ਹੈ, ਕੋਈ ਕਿਸੇ ਤਰ੍ਹਾਂ ਦੀ, ਮਤਲਬ ਬਹੁਤ ਸਾਰੇ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ, ਜੋ ਕਿ ਮੇਰੀ ਕੋਸ਼ਿਸ਼ ਹੈ ਕਿ ਮੈਂ ਹਰ ਤਰ੍ਹਾਂ ਦੀ ਸ਼ਿਕਾਇਤ ਨੂੰ ਕੋਲ ਰੱਖ ਕੇ, ਆਪਣੇ ਲਵੇ ਲੈ ਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂ। ਤੇ ਦੂਸਰੀ ਬੇਨਤੀ, ਮੈਂ ਸਾਡੇ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਇਹੀ ਬੇਨਤੀ ਕਰੂੰਗਾ ਕਿ ਚਾਹੇ ਕਿਸੇ ਵੀ ਜਥੇਬੰਦੀ ਨਾਲ ਤੁਸੀਂ ਜੁੜੇ ਹੋਏ ਹੋ, ਕਿਸੇ ਵੀ ਪਾਰਟੀ ਨਾਲ ਜੁੜੇ ਹੋਏ ਹੋ, ਅਗਰ ਤੁਸੀਂ ਕਿਸੇ ਜਥੇਬੰਦੀ ਤੱਕ ਮੇਰੇ ਕੋਲ ਪਹੁੰਚ ਕਰ ਸਕਦੇ ਹੋ ਤਾਂ ਉਸ ਤਰ੍ਹਾਂ ਕਰੋ, ਨਹੀਂ ਤੁਸੀਂ ਸਿੱਧੇ ਮੇਰੇ ਤੱਕ ਪਹੁੰਚ ਕਰੋ। ਬੜੀ ਸੌਖੀ ਹੈ ਮੇਰੇ ਤੱਕ ਪਹੁੰਚ ਕਰਨੀ। ਮੇਰੇ ਨਾਲ ਸਿੱਧਾ ਰਾਬਤਾ ਰੱਖੋ। ਮੈਂ ਤੁਹਾਡਾ ਹਰ ਤਰ੍ਹਾਂ ਦਾ ਕੰਮ, ਜੋ ਵੀ ਤੁਹਾਨੂੰ ਕੋਈ ਦੁੱਖ ਤਕਲੀਫਾਂ ਨੇ, ਮੈਂ ਸਰਕਾਰ ਤੱਕ ਪਹੁੰਚ ਕਰਕੇ, ਸਾਡੇ ਕਮਿਸ਼ਨ ਤੱਕ ਆਪਣੀ ਜੋ ਵੀ ਸਾਡੀ ਬਣਦੀ ਕਾਰਵਾਈ ਹੈ ਉਹਨੂੰ ਕਰਕੇ ਤੇ ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਹੱਲ ਕਰਾਂਗਾ।
ਜਿਵੇਂ ਸਰਟੀਫਿਕੇਟਾਂ ਨੂੰ ਲੈ ਕੇ ਕੁਛ ਮੁੱਦੇ ਮੁੱਦੇ ਆ ਰਹੇ ਨੇ ਤੇ ਉਹਨਾਂ ਤੇ ਕਾਰਵਾਈ ਦਾ ਕੀ ਕ- ਕਰ ਰਹੇ ਹੋਗੇ?
ਇਹ ਸਰ ਸਰਕਾਰ ਦੇ ਧਿਆਨਯੋਗ ਨੇ। ਸਰਕਾਰ ਇਹਨਾਂ ਨੂੰ ਹੱਲ ਕਰਨ ਤੇ ਲੱਗੀ ਹੋਈ ਹੈ। ਬਹੁਤ ਸਾਰੇ ਕਰ ਚੁੱਕੀ ਹੈ ਤੇ ਬਹੁਤ ਸਾਰੇ ਕਰਨ ਦੇ ਨੇੜੇ ਪਏ ਨੇ।